ਲਓ ਵੀ, ਆਪਾਂ ਐਪਲ ਸਟੋਰ ਆਏ ਸੀਗੇ, ਆਪਾਂ ਲੈ ਲਿਆ iPhone 17 ਤੇ ਮਨਪ੍ਰੀਤ ਨੂੰ ਜਾ ਕੇ ਘਰੇ ਆਪਾਂ ਸਰਪ੍ਰਾਈਜ਼ ਦੇਣਾ ਵਾ। ਦੇਖਦੇ ਹਾਂ, ਉਹਦੇ ਨਾਲ ਦਾ ਰਿਐਕਸ਼ਨ ਚੈੱਕ ਕਰਾਂਗੇ ਤੇ ਨਾਲੇ ਤੁਸੀਂ ਦੇਖਿਓ ਵੀ ਉਹਨੂੰ ਸਰਪ੍ਰਾਈਜ਼ ਕਿਵੇਂ ਲੱਗਦਾ। ਤੇ ਫੋਨ ਓਪਨ ਕਰ ਲਿਆ ਸੀਗਾ ਤੇ ਬਾਕੀ ਐਕਟੀਵੇਟ ਇਹਨਾਂ ਤੋਂ ਕਰਵਾ ਲੈਣਾ ਵਾ ਤੇ ਐਕਟੀਵੇਟ ਕਰਵਾ ਕੇ ਡੱਬੇ ਦੇ ਵਿੱਚ ਆਪਣੇ ਪੈਕ ਕਰਕੇ ਆਪਾਂ ਲੈ ਜਾਣਾ ਫਿਰ ਘਰ ਨੂੰ। ਬਾਕੀ ਦੇਖਦੇ ਹਾਂ, ਚਲੋ ਘਰੇ ਜਾ ਕੇ। ਹੈਲੋ।
ਹਾਂ।
ਸਰਪ੍ਰਾਈਜ਼।
ਕੀ ਸਰਪ੍ਰਾਈਜ਼ ਆ ਗਿਆ?
ਦੇਖ ਲੈ।
ਤਾਂ ਫਿਰ ਹੁਣ ਪਹਿਲਾਂ ਸਰਪ੍ਰਾਈਜ਼ ਦੇ ਦੇਖ। ਵਾਹ ਜੀ ਵਾਹ, ਇਹ ਕੀ ਹੁਆ? ਓ ਮਾਈ ਗॉड, ਸੱਚੀ?
ਹਾਂ।
ਸੱਚੀ? ਉਹ ਤਾਂ
ਉਹ ਦੂਆ ਮੇਰਾ ਫੋਨ ਆ।
ਬਹੁਤ ਸੋਹਣਾ, ਬਹੁਤ ਸੋਹਣਾ। ਕਿਹਦਾ ਹੁਣ ਇਹ?
ਦੇਖ ਲੈ।
ਇਹ ਕਿਹਦਾ ਹੁਣ ਇਹ? ਇਹਦਾ ਉਹ ਜਿਹੜਾ ਲਾਉਂਦੇ ਹੁੰਦੇ ਆ?
ਉਹ ਤਾਂ ਫਿਰ ਲਾ ਕੇ ਮੈਂ ਆਦੇ ਗਲਾਸ ਗਲੂਸ ਲਵਾ ਕੇ ਆਇਆ, ਕਵਰ ਕੂਵਰ ਲਵਾਇਆ।
ਓਕੇ।
ਉਹ ਤਾਂ ਉੱਥੇ ਫਿਰ ਓਪਨ ਕਰਨਾ।
ਕਿਹੜਾ ਇਹ?
17।
ਹਾਂ, ਸੱਚੀ 17 ਹੈ?
ਹਾਂ।
ਹਾਂ।
ਹਾਂ ਦੇ।
ਹੁਣ ਤਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। 17 ਪ੍ਰੋ ਮਿਲ ਗਿਆ। ਕੱਲਾ 17 ਕਿ 17?
ਕੱਲਾ 17।
ਔਨ ਤਾਂ ਹੁੰਦਾ ਨਹੀਂ ਇਹ।
ਬੰਦ ਆ ਫਿਰ, ਹਜੇ ਔਨ ਨਹੀਂ ਕੀਤਾ ਹੈਗਾ ਬਸ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ। ਹਾਏ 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 ਹਾਏ। ਅਰਪਨ, ਨਹੀਂ ਦੇ ਤਾਂ ਦੇ, ਦੇਖੀ, ਦੇਖ ਤਾਂ ਲੈਣ ਦੇ। ਉਹ ਦੇਖ ਤਾਂ ਲੈਣ ਦੇ। ਉਹ ਕੁੜੀ ਤੇ ਫੜਾਉਂਦੀ ਵੀ ਨਹੀਂ ਹੈਗੀ। ਦਿਖਾ ਦੇ, ਖਾ ਦੇ।
ਕੀ ਆ?
ਹਾਂ, ਕੀ ਆ?
ਹੈਂ?
ਦੇਖ ਤਾਂ ਕੀ ਆ।
ਕਿਹੜਾ ਦਿਖਾਂ? 16।
17।
ਕਰਦਾ ਦੇ ਲੱਗੀ ਆ। ਟਿਊਸ਼ਨ ਤੋਂ ਆਇਆ 17।
ਪ੍ਰੋ
ਮੈਕਸ।
ਮੈਕਸ।
ਹਾਂ ਦੇ ਤਾਂ
ਕਦਾ 17 ਵਿੱਚ ਬ్రో।
ਕਰੀ ਦੇ ਲੱਗੀ ਜਾਂਦਾ।
ਆਵਾਜ਼।
ਸਾਹ ਕਿਤੇ ਚੜਾਇਆ?
ਇੱਕ ਮਿੰਟ ਖੜ ਜਾ, ਮੈਂ ਉਹ ਕਰਦਾ।
ਓ ਸਾਹ ਕਿਤੇ ਚੜਾਇਆ?
ਆ ਵਾਲਾ ਤੂੰ ਲੈ ਲਾ, ਆ ਵਾਲਾ ਡੈਡੀ ਦਾ, ਆ ਵਾਲਾ ਵੀ ਡੈਡੀ ਦਾ, ਦੂਜਾ ਮੇਰਾ।
ਓ ਹੋਰ ਕੁਛ ਨਾ ਜੀ ਨਾ।
ਆ ਮੇਰਾ।
ਇਹ 'ਚ ਤਾਂ ਮੈਂ ਸੈਮਸੰਗ ਵਾਲੇ ਸਿੰਮਾਂ ਕੱਢ ਕੇ ਇਹ 'ਚ ਪਾਉਣੀਆਂ ਨੇ।
ਕਿੱਚ?
ਇਹਦੇ ਚ
ਕਿਹਦੇ ਚ? ਉਹ ਚ ਪਾ ਲਾ।
ਪਾਪਾ ਨੇ ਆਪਦੀਆਂ ਪਾਉਣੀਆਂ ਨੇ।
ਉਹ ਚ ਪਾ।
ਚੱਲ ਠੀਕ ਹੈ, ਮੇਰਾ ਤਾਂ ਟਾਈਮ ਹੋ ਗਿਆ, 6 ਵੱਜ ਗਏ। ਲਓ ਜੀ, ਸਰਪ੍ਰਾਈਜ਼ ਤਾਂ ਆਪਾਂ ਨੂੰ ਮਿਲ ਗਿਆ।
ਇਹ ਚ ਪਾ। ਤੂੰ ਆ ਗਿਆ ਇਹ ਚ ਪਾ।
ਬਹੁਤ ਘੈਂਟ ਸੀਗਾ ਸਰਪ੍ਰਾਈਜ਼। ਚੱਲ ਹਨਾ, 17 ਇਹ ਰੱਖ ਲੈਣਗੇ, 13 ਮੈਂ।
ਸਰਪ੍ਰਾਈਜ਼ ਕੀ ਹੋਇਆ? ਲੈਣਾ ਤਾਂ ਉਹਨੇ ਆਪ ਆ।
ਹਾਂ, ਸਰਪ੍ਰਾਈਜ਼ ਕੀ ਹੈ, ਲੈਣਾ ਤਾਂ ਉਹਨੇ ਆਪ ਆ। ਦੇਖ ਲਾ, ਝੂਠ ਬੋਲਦਾ ਨਾ ਕੱਲ ਵੀ ਆਪਾਂ ਨੂੰ ਨਾ ਪਾਪਾ ਹੈ। ਚੱਲ ਕੋਈ ਨਾ, ਆ ਤਾਂ ਹੈਗਾ ਸਰਪ੍ਰਾਈਜ਼ ਆ 13 ਪ੍ਰੋ ਮੈਂ ਰੱਖ ਲੂੰਗੀ ਨਾ। ਇਹਦੀ ਕੁਆਲਿਟੀ ਵੱਧ ਆ 17 ਵਾਲੇ ਨਾਲੋਂ।
ਹੂੰ।
ਦੇਖ ਲਈ ਚਾਹੇ ਮਿਲਾ ਕੇ, ਤੈਨੂੰ ਦਿਖਾਉਣੀ ਆ ਮੈਂ ਬਾਅਦ ਚ, ਹੈਨਾ? ਕੀ ਕਰੇ ਉਹ ਗੱਲ ਵੀਰ, ਇਹਦੀ ਕੁਆਲਿਟੀ ਵੱਧ ਆ 13 ਦੀ।
ਇਹ ਅੱਜ ਕੱਲ੍ਹ ਦੇ ਜਵਾਕ ਨਹੀਂ ਹੈਗੇ।